ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜਿਹੜੇ ਕਿ ਬਹੁਤ ਦੁਖੀ ਹਨ, ਜਿਨ੍ਹਾਂ ਦੇ ਸਰੀਰ ਦੇ ਰੋਗ ਹੁਣ ਤੱਕ ਕੱਟੇ ਨਹੀਂ ਗਏ, ਜਿਨ੍ਹਾਂ ਦੇ ਸਰੀਰ ਦੇ ਵਿੱਚ ਦਰਦ ਰਹਿੰਦਾ ਹੈ, ਗੋਡੇ ਮੋਢੇ ਦਰਦ ਕਰਦੇ ਰਹਿੰਦੇ ਹਨ। ਤਾਂ ਆਪਣੀ ਅੱਜ ਦੀ ਵੀਡੀਓ ਉਹ ਭੈਣ ਭਰਾ ਧਿਆਨ ਦੇ ਨਾਲ ਸੁਣੋ। ਤੁਹਾਨੂੰ ਕੋਈ ਵੀ ਰੋਗ ਹੈ, ਉਸ ਰੋਗ ਨੂੰ ਠੀਕ ਕਰਨ ਦੀ ਜੁਗਤੀ ਇਸ ਵੀਡੀਓ ਦੇ ਵਿੱਚ ਦੱਸਾਂਗੇ। ਇਸ ਲਈ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਤਾਂ ਸਾਧ ਸੰਗਤ ਜੀ, ਆਓ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਕੱਲ੍ਹ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਬਿਮਾਰੀਆਂ ਦਾ ਵਾਧਾ ਬਹੁਤ ਜ਼ਿਆਦਾ ਹੋਇਆ ਪਿਆ ਹੈ। ਜਿਸ ਨੂੰ ਵੀ ਪੁੱਛੀਏ, ਸੈੱਲ ਘਟੇ ਨੇ, ਬੁਖਾਰ ਹੋਇਆ ਹੈ। ਅੱਜ ਕੱਲ੍ਹ ਸਾਡਾ ਰਹਿਣ ਸਹਿਣ ਬਦਲ ਗਿਆ ਹੈ, ਸਾਡੀਆਂ ਖੁਰਾਕਾਂ ਉਹ ਨਹੀਂ ਰਹੀਆਂ, ਜਿਸ ਕਰਕੇ ਸਾਡੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਦੇ ਸਰੀਰ ਹੀ ਬਿਮਾਰੀਆਂ ਦੇ ਨਾਲ ਘਿਰੇ ਪਏ ਹਨ। ਪੱਥਰੀ, ਅਲਰਜੀ ਦਾ ਰੋਗ ਵੀ ਅੱਜ ਕੱਲ੍ਹ ਬਹੁਤ ਲੋਕਾਂ ਦੇ ਵਿੱਚ ਸੁਣਨ ਨੂੰ ਮਿਲਦਾ ਹੈ। ਅੱਕੇ ਥੱਕੇ ਲੋਕ ਆਪਣੇ ਦੁੱਖ ਦੂਰ ਕਰਨ ਦੇ ਲਈ ਪਤਾ ਨਹੀਂ ਕਿੰਨੇ ਕਿੰਨੇ ਡਾਕਟਰ ਬਦਲ ਕੇ ਦਵਾਈਆਂ ਲੈਂਦੇ ਹਨ, ਪਰ ਬਿਮਾਰੀ ਫਿਰ ਵੀ ਠੀਕ ਨਹੀਂ ਹੁੰਦੀ। ਤਾਂ ਸੰਗਤ ਜੀ, ਅੱਜ ਦੀ ਸਾਡੀ ਇਹ ਵੀਡੀਓ ਇਸੇ ਵਿਸ਼ੇ ਤੇ ਹੈ। ਸਾਧ ਸੰਗਤ ਜੀ, ਮਹਾਂਪੁਰਖ ਜੀ ਸਮੱਤ ਬਖਸ਼ਦੇ ਹਨ ਕਿ ਸਰੀਰ ਨੂੰ ਰੋਗ ਪਾਪ ਕਾਰਨ ਹੀ ਲੱਗਦੇ ਹਨ। ਪਾਪ ਦਾ ਇਲਾਜ ਦੁਨੀਆ ਦਾ ਕੋਈ ਡਾਕਟਰ ਨਹੀਂ ਕਰ ਸਕਦਾ। ਪਾਪ ਦਾ ਇਲਾਜ ਤਾਂ ਸਿਰਫ ਗੁਰੂ ਕੋਲ ਹੈ। ਸੰਗਤ ਜੀ, ਕੁਝ ਕੁ ਸਾਲ ਪਹਿਲਾਂ ਦਾ ਜ਼ਿਕਰ ਹੈ ਕਿ ਚੰਗੇ ਤਕੜੇ ਬਿਜ਼ਨਸਮੈਨ patnasahib ਤੋਂ ਪੰਜਾਬ ਆਏ ਕਿ ਅਸੀਂ ਗੁਰੂ ਜੀ ਦੇ ਚਰਨ ਛੋਹ ਸਥਾਨਾਂ ਦੇ ਦਰਸ਼ਨ ਕਰਨੇ ਹਨ। ਪੰਜਾਬ ਆ ਕੇ ਉਹਨਾਂ ਨੇ ਦਿੱਲੀ ਜਾਣ ਲਈ ਵਿਚਾਰ ਬਣਾ ਲਈ। ਜਦੋਂ ਉਹ ਦਿੱਲੀ ਪਹੁੰਚੇ ਤਾਂ ਜਿਹੜੇ ਕੱਪੜੇ ਦਾ ਵਪਾਰੀ ਸੀ, ਉਸ ਦੇ ਅਚਾਨਕ ਹੀ ਬਹੁਤ ਤੇਜ਼ ਦਰਦ ਹੋਣ ਲੱਗ ਪਿਆ। ਬਹੁਤ ਤੇਜ਼ ਦਰਦ ਹੋਣ ਕਾਰਨ ਉਹ ਡਾਕਟਰ ਦੇ ਕੋਲ ਗਏ ਤੇ ਚੈੱਕਅਪ ਕਰਵਾਇਆ ਤਾਂ ਪਤਾ ਲੱਗਿਆ ਕਿ ਉਸ ਨੂੰ ਪੱਥਰੀ ਦੀ ਪ੍ਰੋਬਲਮ ਹੈ। ਡਾਕਟਰ ਕਹਿੰਦੇ ਕਿ ਪੱਥਰੀ ਦਾ ਆਪਰੇਸ਼ਨ ਤੁਹਾਨੂੰ ਜਲਦ ਹੀ ਕਰਵਾਉਣਾ ਪਵੇਗਾ। ਉਹ ਕਹਿੰਦੇ ਕਿ ਡਾਕਟਰ ਸਾਹਿਬ, ਆਪਰੇਸ਼ਨ ਤਾਂ ਅਸੀਂ ਲੁਧਿਆਣੇ ਜਾ ਕੇ ਹੀ ਕਰਵਾਵਾਂਗੇ, ਤੁਸੀਂ ਇੱਕ ਵਾਰ ਦਰਦ ਰੋਕਣ ਦੇ ਲਈ ਕੋਈ ਇੰਜੈਕਸ਼ਨ ਲਗਾ ਦਿਓ। ਡਾਕਟਰ ਨੇ ਇੰਜੈਕਸ਼ਨ ਲਗਾ ਦਿੱਤਾ। ਫਿਰ ਉਹ ਬੰਗਲਾ ਸਾਹਿਬ ਦਰਸ਼ਨ ਕਰਨ ਚਲੇ ਗਏ। ਦਰਸ਼ਨ ਕਰਦਿਆਂ ਫਿਰ ਉਸ ਦੇ ਹਲਕਾ ਹਲਕਾ ਦਰਦ ਸ਼ੁਰੂ ਹੋ ਗਿਆ। ਉਹ ਕੁਝ ਕਾਹਲੀ ਕਰਨ ਲੱਗੇ ਕਿ ਜਲਦੀ ਦੇ ਨਾਲ ਦਰਸ਼ਨ ਕਰ ਲਈਏ, ਪਰ ਜਦੋਂ ਉਹ ਬੰਗਲਾ ਸਾਹਿਬ ਜਲ ਛਕਣ ਲੱਗਿਆ ਤਾਂ ਉਹ ਕਹਿੰਦੇ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਮੇਰੇ ਮਨ ਦੇ ਵਿੱਚ ਫੁਰਨਾ ਬਣਿਆ ਕਿ ਗੁਰੂ ਸਾਹਿਬਾਂ ਦੀ ਬਖਸ਼ਿਸ਼ ਦੇ ਨਾਲ ਜੇ ਲੋਕਾਂ ਦਾ ਚੇਚਕ ਦਾ ਰੋਗ ਠੀਕ ਹੋ ਸਕਦਾ ਹੈ ਤਾਂ ਮੇਰੀ ਪੱਥਰੀ ਦੀ ਕਿਹੜੀ ਗੱਲ ਹੈ। ਉਹ ਕਹਿੰਦਾ ਕਿ ਮੈਂ ਰੱਜ ਕੇ ਜਲ ਛਕਿਆ ਤੇ ਫਿਰ ਸੇਵਾਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਕੀ ਇਹ ਜਲ ਮੈਨੂੰ ਘਰ ਲਿਜਾਣ ਵਾਸਤੇ ਵੀ ਮਿਲ ਸਕਦਾ ਹੈ? ਤਾਂ ਉਹਨਾਂ ਸੇਵਾਦਾਰਾਂ ਨੇ ਮੈਨੂੰ ਜਲ ਨਾਲ ਭਰੀ ਹੋਈ ਇੱਕ ਕੈਨੀ ਦੇ ਦਿੱਤੀ। ਫਿਰ ਉਹ ਕਹਿੰਦੇ ਕਿ ਅਸੀਂ ਉੱਥੋਂ ਚੱਲ ਪਏ ਤੇ ਲੁਧਿਆਣੇ ਤੱਕ ਪਹੁੰਚਦਿਆਂ ਪਹੁੰਚਦਿਆਂ ਥੋੜ੍ਹਾ ਥੋੜ੍ਹਾ ਜਲ ਛਕਦੇ ਹੋਏ ਸਾਰੇ ਜਲ ਦੀ ਕੈਨੀ ਛਕ ਲਈ ਅਤੇ ਹਰ ਵਾਰ ਜਲ ਛਕਦਿਆਂ ਨਾਲ ਨਾਲ ਜਪਦਾ ਰਿਹਾ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਦੋਂ ਉਹ ਲੁਧਿਆਣੇ ਆਪਣੇ ਘਰ ਪਹੁੰਚੇ ਤਾਂ ਉਹ ਕਹਿੰਦਾ ਕਿ ਬਾਥਰੂਮ ਦੇ ਰਾਹੀਂ ਮੇਰੇ ਅੰਦਰੋਂ ਪੱਥਰੀ ਨਿਕਲ ਗਈ ਤੇ ਉਸ ਤੋਂ ਬਾਅਦ ਮੈਨੂੰ ਕਦੇ ਪੱਥਰੀ ਦਾ ਦਰਦ ਨਹੀਂ ਹੋਇਆ ਤੇ ਉਸ ਤੋਂ ਬਾਅਦ ਮੈਨੂੰ ਕਦੇ ਪੱਥਰੀ ਨਹੀਂ ਹੋਈ। ਸੋ ਇੱਥੇ ਵਿਚਾਰਨ ਵਾਲੀ ਗੱਲ ਇਹ ਹੈ ਕਿ ਉਸ ਇਨਸਾਨ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਪਈ। ਜਿਹੜੀ ਪੱਥਰੀ ਨੂੰ ਡਾਕਟਰ ਕਹਿੰਦੇ ਸੀ ਕਿ ਆਪਰੇਸ਼ਨ ਕਰਵਾ ਕੇ ਕੱਢਣੀ ਪਵੇਗੀ, ਉਹ ਪੱਥਰੀ ਸਿਰਫ ਭਾਵਨਾ ਨਾਲ, ਗੁਰੂ ਜੀ ਦਾ ਨਾਮ ਲੈਣ ਨਾਲ ਅਤੇ ਜਲ ਛਕਣ ਨਾਲ ਹੀ ਬਾਹਰ ਨਿਕਲ ਗਈ। ਸੰਗਤ ਜੀ, ਇੱਥੇ ਇੱਕ ਐਲਰਜੀ ਦੀ ਘਟਨਾ ਵੀ ਸਾਹਮਣੇ ਆਉਂਦੀ ਹੈ। ਕਹਿੰਦੇ ਕਿ ਤੀਜੇ ਪਾਤਸ਼ਾਹ ਜੀ ਦੇ ਸਮੇਂ ਦਾ ਜ਼ਿਕਰ ਹੈ। ਇੱਥੇ ਇੱਕ ਐਲਰਜੀ ਦੀ ਘਟਨਾ ਵੀ ਸਾਹਮਣੇ ਆਉਂਦੀ ਹੈ। ਸਾਧ ਸੰਗਤ ਜੀ, ਤੀਜੇ ਪਾਤਸ਼ਾਹ ਜੀ ਦੇ ਸਮੇਂ ਦਾ ਜ਼ਿਕਰ ਹੈ। ਇੱਕ ਗੁਰਸਿੱਖ ਗੁਰੂ ਸਾਹਿਬਾਂ ਜੀ ਦੇ ਦਰਸ਼ਨ ਕਰਨ ਦੇ ਲਈ, ਸੇਵਾ ਕਰਨ ਦੇ ਲਈ ਆਇਆ। ਉਹ ਆਪਣੇ ਇਲਾਕੇ ਦੀ ਸੰਗਤ ਨੂੰ ਵੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਦੇ ਲਈ ਲੈ ਕੇ ਆਇਆ ਕਰਦਾ ਸੀ। ਗੁਰੂ ਜੀ ਨੇ ਉਸ ਨੂੰ ਆਪਣੇ ਇਲਾਕੇ ਦੀ ਜਥੇਦਾਰੀ ਦਿੱਤੀ। ਬਚਨ ਕੀਤੇ ਕਿ ਗੋਇੰਦਵਾਲ ਸਾਹਿਬ ਵਿਖੇ ਸੇਵਾ ਚੱਲ ਰਹੀ ਹੈ, ਤੂੰ ਆਪ ਵੀ ਆਇਆ ਕਰ ਤੇ ਸੰਗਤਾਂ ਨੂੰ ਵੀ ਸੇਵਾ ਕਰਨ ਦੇ ਲਈ ਲੈ ਕੇ ਆਇਆ ਕਰ। ਹੁਣ ਉਸ ਗੁਰਸਿੱਖ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ ਤੇ ਆਪਣੇ ਨਗਰ ਨੂੰ ਚਲਾ ਗਿਆ। ਕੁਝ ਦਿਨਾਂ ਪਿੱਛੋਂ ਸੰਗਤ ਨੂੰ ਨਾਲ ਲੈ ਕੇ ਢੋਲ ਚਿਮਟੇ ਨਾਲ ਕੀਰਤਨ ਕਰਦੇ ਹੋਏ ਗੁਰੂ ਜੀ ਦੇ ਦਰਸ਼ਨ ਕਰਨ ਆ ਰਹੇ ਸੀ। ਸੰਗਤ ਜੀ, ਰਸਤੇ ਦੇ ਵਿੱਚ ਕੁਝ ਕੁ ਆਰਾਮ ਕਰਨ ਦੇ ਲਈ ਸਾਰੀ ਸੰਗਤ ਇੱਕ ਖੂਹ ਤੇ ਰੁਕ ਗਈ। ਜਥੇਦਾਰ ਨੇ ਪ੍ਰਸ਼ਾਦਾ ਜੋ ਘਰੋਂ ਹੀ ਸਾਰੀ ਸੰਗਤ ਵਾਸਤੇ ਤਿਆਰ ਕਰਕੇ ਲਿਆਂਦਾ ਸੀ, ਉਹ ਖੋਲ੍ਹਿਆ ਤੇ ਸਾਰੀ ਸੰਗਤ ਨੂੰ ਵਰਤਾ ਦਿੱਤਾ। ਜਦੋਂ ਅਖੀਰ ਵਿੱਚ ਦੋ ਪ੍ਰਸ਼ਾਦੇ ਬਚੇ ਤਾਂ ਜਥੇਦਾਰ ਆਪ ਉਹ ਪ੍ਰਸ਼ਾਦੇ ਛਕਣ ਦੇ ਲਈ ਬੈਠ ਗਿਆ। ਜਦੋਂ ਉਹ ਬੈਠ ਕੇ ਪ੍ਰਸ਼ਾਦਾ ਛਕਣ ਲੱਗਾ ਤਾਂ ਉਸੇ ਵੇਲੇ ਹੀ ਉੱਥੇ ਇੱਕ ਕੋਹੜੀ ਆ ਗਿਆ।
ਉਸ ਕੋਹੜੀ ਨੇ ਜਥੇਦਾਰ ਨੂੰ ਬੁਲਾ ਕੇ ਬੇਨਤੀ ਕੀਤੀ ਕਿ ਤੁਸੀਂ ਭਲੇ ਪੁਰਸ਼ ਪ੍ਰਤੀਤ ਹੁੰਦੇ ਹੋ, ਮੈਂ ਬਹੁਤ ਦਿਨਾਂ ਦਾ ਭੁੱਖਾ ਹਾਂ, ਮੈਨੂੰ ਪ੍ਰਸ਼ਾਦਾ ਦੇ ਦਿਓ। ਸਾਰੀ ਸੰਗਤ ਕਹਿਣ ਲੱਗੀ ਕਿ ਪ੍ਰਸ਼ਾਦਾ ਤਾਂ ਹੈ ਨਹੀਂ, ਪਰ ਜਥੇਦਾਰ ਨੇ ਕਿਹਾ ਕਿ ਕੋਈ ਗੱਲ ਨਹੀਂ, ਜਿਸ ਤਰ੍ਹਾਂ ਤੀਸਰੇ ਪਾਤਸ਼ਾਹ ਜੀ ਦੇ ਹੁਕਮ ਵਿੱਚ ਰੋਜ਼ ਪ੍ਰਸ਼ਾਦਾ ਛਕੀਦਾ ਹੈ, ਜੇ ਇੱਕ ਵੇਲੇ ਨਾਗਾ ਪੈ ਜਾਊਗਾ ਤਾਂ ਕੋਈ ਹਰਜ ਨਹੀਂ। ਇਹ ਕਹਿ ਕੇ ਉਸਨੇ ਪ੍ਰਸ਼ਾਦਾ ਉਸ ਕੋਹੜੀ ਨੂੰ ਦੇ ਦਿੱਤਾ ਤੇ ਉਸ ਕੋਹੜੀ ਨੇ ਪ੍ਰਸ਼ਾਦਾ ਛਕ ਕੇ ਉਸ ਜਥੇਦਾਰ ਨੂੰ ਬਹੁਤ ਅਸੀਸਾਂ ਦਿੱਤੀਆਂ। ਪ੍ਰਸ਼ਾਦਾ ਛਕ ਕੇ ਕੋਹੜੀ ਨੇ ਪੁੱਛਿਆ ਕਿ ਸੰਗਤ ਕਿੱਥੇ ਜਾ ਰਹੀ ਹੈ? ਸੰਗਤ ਨੇ ਦੱਸਿਆ ਕਿ srigoindvaalsahib ਵਿਖੇ ਨਵਾਂ ਤੀਰਥ ਸਥਾਨ ਬਣ ਰਿਹਾ ਹੈ, ਨਵਾਂ ਤੀਰਥ ਪ੍ਰਗਟ ਹੋ ਰਿਹਾ ਹੈ, baolisahib ਦੀ ਉਸਾਰੀ ਹੋ ਰਹੀ ਹੈ। ਸੇਵਾ ਕਰਨ ਦੇ ਲਈ ਅਤੇ ਤੀਸਰੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤ ਜਾ ਰਹੀ ਹੈ। ਹੁਣ ਉਸ ਕੋਹੜੀ ਨੇ ਸੰਗਤ ਨੂੰ ਕਿਹਾ ਕਿ ਮੈਨੂੰ ਵੀ ਨਾਲ ਲੈ ਕੇ ਚੱਲੋ। ਪਰ ਕੋਹੜੀ ਦੇ ਸਾਰੇ ਸਰੀਰ ਜ਼ਖਮ ਸਨ ਤੇ ਇੰਨਾ ਜ਼ਿਆਦਾ ਬੁਰਾ ਹਾਲ ਸੀ ਕਿ ਦੇਖ ਕੇ ਸਾਰੀ ਸੰਗਤ ਨੇ ਜਵਾਬ ਦੇ ਦਿੱਤਾ ਕਿ ਅਸੀਂ ਤੈਨੂੰ ਕਿਵੇਂ ਲੈ ਕੇ ਚੱਲੀਏ। ਪਰ ਜਥੇਦਾਰ ਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ, ਮੈਂ ਤੈਨੂੰ ਲੈ ਕੇ ਚੱਲਦਾ ਹਾਂ, ਤੂੰ ਮੇਰੇ ਮੋਢਿਆਂ ਤੇ ਬੈਠ ਜਾ। ਤੇ ਹੁਣ ਜਥੇਦਾਰ ਨੇ ਉਸ ਨੂੰ ਆਪਣੇ ਮੋਢਿਆਂ ਤੇ ਬਿਠਾ ਲਿਆ ਤੇ ਚੱਲ ਪਿਆ। ਜਥੇਦਾਰ ਨੂੰ ਹੌਲੀ-ਹੌਲੀ ਤੁਰਦਿਆਂ ਦੇਖਦੇ ਸੰਗਤ ਉਸ ਨੂੰ ਕਹਿਣ ਲੱਗੀ ਕਿ ਤੂੰ ਤਾਂ ਬਹੁਤ ਹੌਲੀ ਤੁਰਦਾ ਹੈ, ਅਸੀਂ ਸਾਰੀ ਸੰਗਤ ਚੱਲ ਕੇ ਗੁਰੂ ਜੀ ਦੇ ਦਰਸ਼ਨ ਕਰਦੇ ਹਾਂ ਤੇ ਤੂੰ ਆਉਂਦਾ ਰਹੀਂ। ਜਦੋਂ ਸੰਗਤ ਗੋਇੰਦਵਾਲ ਸਾਹਿਬ ਪਹੁੰਚੀ ਤਾਂ ਤੀਸਰੇ ਪਾਤਸ਼ਾਹ ਜੀ ਦੀਵਾਨ ਵਿੱਚ ਬੈਠੇ ਸਨ। ਜਦੋਂ ਸੰਗਤ ਨੇ ਦੀਵਾਨ ਦੇ ਵਿੱਚ ਜਾ ਕੇ ਨਮਸਕਾਰ ਕੀਤੀ, ਗੁਰੂ ਜੀ ਦੇ ਦਰਸ਼ਨ ਕਰਨ ਨੂੰ ਸਿਰ ਉੱਪਰ ਨੂੰ ਚੁੱਕਿਆ ਤਾਂ ਗੁਰੂ ਜੀ ਪਹਿਲਾਂ ਹੀ ਆਸਣ ਤੋਂ ਉੱਠ ਕੇ ਅੰਦਰ ਚਲੇ ਗਏ ਸਨ। ਸੰਗਤ ਨੇ ਬਾਬਾ ਬੁੱਢਾ ਜੀ ਦੁਆਰਾ ਤੀਸਰੇ ਪਾਤਸ਼ਾਹ ਪਾਸ ਬੇਨਤੀ ਕੀਤੀ ਕਿ ਅਸੀਂ ਗੁਰੂ ਜੀ ਤੁਹਾਡੇ ਦਰਸ਼ਨ ਕਰਨੇ ਚਾਹੁੰਦੇ ਹਾਂ, ਤਾਂ ਗੁਰੂ ਜੀ ਨੇ ਵੀ ਬਾਬਾ ਬੁੱਢਾ ਜੀ ਨੂੰ ਹੁਕਮ ਕਰ ਦਿੱਤਾ ਕਿ ਜੋ ਸਾਡੇ ਦਰਸ਼ਨ ਕਰਨ ਦੇ ਲਈ ਆ ਰਹੇ ਹਨ ਉਹ ਤਾਂ ਹਾਲੇ ਪਹੁੰਚੇ ਹੀ ਨਹੀਂ ਹਨ, ਉਹ ਤਾਂ ਪਿੱਛੇ ਹੀ ਹਨ। ਜਦੋਂ ਜਥੇਦਾਰ ਨੇ ਲਿਆ ਕੇ ਤੀਸਰੇ ਪਾਤਸ਼ਾਹ ਜੀ ਦੇ ਆਸਣ ਦੇ ਕੋਲ ਉਸ ਕੋਹੜੀ ਨੂੰ ਮੱਥਾ ਟਿਕਾਇਆ ਤਾਂ ਗੁਰੂ ਜੀ ਉਸੇ ਸਮੇਂ ਹੀ ਬਾਹਰ ਆ ਗਏ ਤੇ ਕੋਹੜੀ ਨੂੰ ਦੇਖ ਕੇ ਜਥੇਦਾਰ ਪਾਸੋਂ ਸਾਰੀ ਵਿਥਿਆ ਪੁੱਛੀ। ਉਸਨੇ ਜੋ ਰਸਤੇ ਦੇ ਵਿੱਚ ਬੀਤੀ ਉਹ ਸਾਰੀ ਹੀ ਵਾਰਤਾ ਖੋਲ੍ਹ ਕੇ ਗੁਰੂ ਜੀ ਨੂੰ ਸੁਣਾ ਦਿੱਤੀ। ਹੁਣ ਗੁਰੂ ਜੀ ਬਚਨ ਕਰਨ ਲੱਗੇ, ਤੀਸਰਾ ਤੀਰਥ ਪ੍ਰਗਟ ਕਰਨ ਦਾ ਸਮਾਂ ਆ ਗਿਆ ਹੈ, ਇਸ ਨੂੰ baolisahib ਤੇ ਲੈ ਕੇ ਚੱਲੋ ਤੇ ਇਸ਼ਨਾਨ ਕਰਵਾਓ। ਕੋਈ ਵੀ ਉਸ ਨੂੰ baolisahib ਤੱਕ ਲੈ ਕੇ ਜਾਣ ਲਈ ਤਿਆਰ ਨਹੀਂ ਸੀ।
ਫਿਰ ਜਥੇਦਾਰ ਨੇ ਹੀ ਉਸ ਨੂੰ ਚੁੱਕ ਕੇ baolisahib ਤੱਕ ਪਹੁੰਚਾਇਆ ਤੇ ਜਦੋਂ ਕੋਹੜੀ ਨੂੰ ਇਸ਼ਨਾਨ ਕਰਵਾਇਆ ਗਿਆ ਤਾਂ ਤੁਰੰਤ ਹੀ ਗੁਰੂ ਸਾਹਿਬਾਂ ਦੀ ਸ਼ਕਤੀ ਵਰਤੀ ਤੇ ਉਸ ਕੋਹੜੀ ਦੇ ਸਰੀਰ ਤੋਂ ਸਾਰਾ ਕੋਹੜ ਦਾ ਰੋਗ ਦੂਰ ਹੋ ਗਿਆ। ਉਸ ਦਾ ਸਰੀਰ ਨਿਰੋਗੀ ਹੋ ਗਿਆ। ਗੁਰੂ ਜੀ ਨੇ ਨਵੇਂ ਬਸਤਰ ਪਹਿਨਣ ਦੇ ਲਈ ਦਿੱਤੇ ਤੇ ਖੁਸ਼ ਹੋ ਕੇ ਜਥੇਦਾਰ ਨੂੰ ਬਚਨ ਕਰਨ ਲੱਗੇ ਕਿ ਹਾਂ ਭਾਈ, ਪ੍ਰਧਾਨ ਹੋਵੇ ਤੇ ਐਸਾ ਹੋਵੇ। ਤਾਂ ਸਾਧ ਸੰਗਤ ਜੀ, ਇਸ ਸਾਖੀ ਨੂੰ ਸੁਣਾਉਣ ਦਾ ਮਕਸਦ ਇਹੀ ਸੀ ਕਿ ਚਾਹੇ ਪੱਥਰੀ ਹੋਵੇ, ਚਾਹੇ ਐਲਰਜੀ ਹੋਵੇ, ਚਾਹੇ ਕੋਈ ਵੀ ਹੋਰ ਭਿਆਨਕ ਰੋਗ ਹੋਵੇ, ਗੁਰੂ ਜੀ ਸਾਡੇ ਸਮਰੱਥ ਹਨ, ਹਾਜ਼ਰ ਨਾਜ਼ਰ ਹਨ, ਪਰ ਸੱਚੀ ਭਾਵਨਾ ਹੋਣੀ ਚਾਹੀਦੀ ਹੈ। ਫਿਰ ਭਾਵਨਾ ਹੀ ਦਵਾਈ ਦਾ ਕੰਮ ਕਰਦੀ ਹੈ। ਸਾਧ ਸੰਗਤ ਜੀ, ਭਾਵਨਾ ਰੱਖ ਕੇ ਤੁਸੀਂ 5 ਐਤਵਾਰ ਹੀ ਸ੍ਰੀ ਹਰਿਮੰਦਰ ਸਾਹਿਬ ਇਸ਼ਨਾਨ ਕਰ ਲਓ ਤਾਂ ਸਾਡੇ ਸਰੀਰ ਦੇ ਸਾਰੇ ਹੀ ਦੁੱਖ ਰੋਗ ਠੀਕ ਹੋ ਜਾਣਗੇ। ਸਾਨੂੰ ਫਿਰ ਕਿਸੇ ਵੀ ਦਵਾਈ ਨੂੰ ਖਾਣ ਦੀ ਜ਼ਰੂਰਤ ਨਹੀਂ ਪਵੇਗੀ। ਤਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।